ਦੇਖੋ, ਜਿਹੜੇ ਬਾਜ਼ਾਰ 'ਚ 4-4 ਹਜ਼ਾਰ ਦੇ, ਬਾਬੇ ਦੀ ਹੱਟੀ ਤੇ 15-1500 ਚ।
ਇੱਧਰ ਦੇਖੋ ਸੂਟ, ਫਰੰਟ ਘੇਰਾ, ਬੈਕ ਘੇਰਾ, ਆ ਦੁਪੱਟਾ 1500।
ਦੇਖੋ, ਜਿਹਨੇ ਵਿਆਹ ਸ਼ਾਦੀ ਦਾਜ ਫਿਰ ਦਾ ਕੱਪੜਾ ਲੈਣਾ ਨਾ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਲੱਖ ਰੁਪਏ ਲੈਣਾ, ਬਾਬੇ ਹੱਟੀ ਤੇ 30 35 ਹਜ਼ਾਰ 'ਚ ਮਿਲ ਜਾਣਾ।
ਐਦਾਂ ਦੇਖੋ, ਉਹ ਐਦਾਂ ਦੇ 5-5 ਹਜ਼ਾਰ ਵਾਲੇ ਸੂਟ ਵੀ 15-1500 ਕਰਤੇ।
ਸੋ ਆਹ ਦੇਖੋ ਮੋਰਾਂ ਵਾਲਾ ਸੂਟ, ਜਿਹੜੇ ਬਾਜ਼ਾਰ 1695, 1895, ਬਾਬੇ ਦੀ ਹੱਟੀ ਤੋਂ 500 ਰੁਪਏ 'ਚ ਲੈ ਜਾਓ।
ਹੈਂਡ ਵਰਕ ਬਰਬਰੀ ਦੇ ਸੂਟ ਲੱਦੇ ਹੋਏ ਸੂਟ ਨੇ, ਹੈਂਡ ਵਰਕ ਨਾਲ ਲੱਦੇ ਹੋਏ।
ਜੀ।
ਕੋਈ 3500 ਨਹੀਂ, ਕੋਈ 4000 ਨਹੀਂ। ਆ ਵੀ 1500। ਘੇਰਾ ਦਿਖਾ ਦੇ ਬਾਈ, ਕੰਮ ਦੇ ਕੀਤਾ ਹੋਇਆ, ਹੈਂਡ ਵਰਕ ਲੱਦਿਆ ਹੋਇਆ ਸੂਟ 1500 ਦੇਣਾ ਆਪਣੀਆਂ ਭੈਣਾਂ ਲਈ।
ਆਹ ਵੀ ਦੇਖੋ, ਜਿਹਨੇ ਵਿਆਹ ਸ਼ਾਦੀ ਲਈ, ਦਾਜ ਬਰੇ ਲਈ, ਆਪਣੇ ਪਾਉਣ ਲਈ ਪਾਉਣਾ, ਦੇਖੋ।
ਐਦਾਂ ਦੇ ਦੁਪੱਟੇ ਆ ਭਾਜੀ, ਦੇਖੋ ਥੱਲੇ ਵਾਲੇ ਸੂਟ ਦੇ ਐਦਾਂ ਦੇ ਦੁਪੱਟੇ ਫੋਰ ਸੈੱਟ ਕੱਢੇ ਹੋਏ।
ਹਾਂਜੀ।
ਇੱਕ ਇੱਕ ਸੂਟ 1500 ਕਰਤਾ। ਆਹ ਦੇਖੋ ਡਿਜ਼ਾਈਨਰ ਚੀਜ਼ਾਂ ਭਾਜੀ, ਇਹ ਪੀਸ ਦਾ ਕੰਮ ਦੇਖੋ, ਜਲਵਾ ਦੇ, ਉਹ ਦੁਪੱਟਾ, ਹਾਏ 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 ਹਾਏ,
ਆ ਫੁੱਲਾਂ ਵਾਲਾ ਦੁਪੱਟਾ ਆ ਗਿਆ। ਰੇਟ ਇਹਦਾ 4000 ਆ ਬਾਜ਼ਾਰ 'ਚ, ਪਰ ਬਾਬੇ ਦੀ ਹੱਟੀ ਤੇ ਇਹ ਵੀ 1500 'ਚ ਹੀ ਦੇ ਦੇਣਾ। ਦੇਖੋ, ਮੈਂ ਪੂਰਾ ਠੋਕ ਕੇ ਚੈਲੰਜ ਕਰਦਾ, ਬਹੁਤ ਦੁਕਾਨਾਂ ਤੇ ਜਾਂਦੇ ਆ, ਇਹ 35 3500, 4-4 ਹਜ਼ਾਰ ਵਾਲੇ ਸੂਟ ਆ ਜਿਹੜੇ ਬਾਬੇ ਦੀ ਹੱਟੀ ਤੇ 15 1500 ਤੇ ਜਾਂਦੇ ਆ।
ਆਹ ਦੇਖੋ ਬਲੈਕ ਸੂਟ ਭਾਜੀ, ਬਲੈਕ ਬਿਊਟੀ, ਕੰਮ ਦੇਖੋ, ਰੂਹ ਖੁਸ਼ ਹੋ ਜਾਏਗੀ। ਇੰਨੇ ਸੂਟ, ਇੰਨੇ ਡਿਜ਼ਾਈਨ ਇੱਕੋ ਛੱਤ ਹੇਠਾਂ। ਰੇਟ ਫਿਰ ਕੀ ਹੈ? 1500।
ਸੋ ਆਹ ਦੇਖੋ, ਆਹ ਤੁਸੀਂ ਸ਼ਰਟ ਚੈੱਕ ਕਰ ਲਓ, ਉਧਰ ਸਲਵਾਰ ਚੈੱਕ ਕਰ ਲਓ।
ਆਹ ਸਲਵਾਰ ਚੈੱਕ ਕਰੋ,
ਆਹ ਦੇਖੋ, ਫੇਰ ਤੁਹਾਨੂੰ ਦੁਪੱਟਾ ਵੀ ਦਿਖਾ ਦਿੰਦੇ ਆ। ਇਹ ਵੀ ਸੂਟ 1500 ਰੁਪਏ 'ਚ ਹੀ ਦੇਣਾ, ਜਿਹੜਾ ਬਾਜ਼ਾਰ 'ਚ 4000 ਦਾ।
ਇਹ ਵੀ 1500 ਚ ਹੀ ਦੇਣਾ, ਆ ਵੀ 1500 ਚ ਦੇਣਾ। ਹੈਂਡ ਨਾਲ ਲੱਦੇ ਹੋਏ ਸੂਟ ਦੇ ਰਿਹਾ 15-1500 ਰੁਪਏ। ਦਾਜ ਬਰੀ ਵਾਸਤੇ ਸੁਨਹਿਰੀ ਮੌਕਾ।
ਇਹ ਸਾਰਾ ਹੀ ਹਫਤਾ ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤਾਂ ਵੱਡੇ ਫਾਇਦੇ। ਚਲੋ।
ਇਦਾਂ ਦੇ ਬ੍ਰਾਂਡਡ ਪਿਓਰ ਨੈਚੁਰਲ ਕਰੇਬ ਦੇ ਸੂਟ, ਕੰਮ ਦੇਖ ਲਓ ਕੀਤਾ ਹੋਇਆ, ਚੀਜ਼ਾਂ ਹੋਣਗੀਆਂ ਜਲਵੇ ਧਮਾਕੇਦਾਰ। ਇਦਾਂ ਦੇ ਆਣਗੇ ਚਨੌਨ ਦੇ ਦੁਪੱਟੇ, ਜਿਹੜੇ ਬਾਜ਼ਾਰਾਂ 'ਚ 3-3 4-4 ਹਜ਼ਾਰ ਤੋਂ ਸ਼ੁਰੂ ਹੁੰਦੇ ਆ ਨਾ, ਇਦਾਂ ਦੇ ਡਿਜ਼ਾਈਨਰ ਪੀਸ ਮੈਂ ਗਰੰਟੀ ਨਾਲ ਮੇਰੀਆਂ ਭੈਣਾਂ ਵਾਸਤੇ ਇਦਾਂ ਦਾ ਮੌਕਾ ਦੁਬਾਰਾ ਪੰਜਾਬ 'ਚ ਆਉਣਾ ਨਹੀਂ।
ਹਾਂਜੀ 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 ਹਾਂਜੀ।
ਇੱਧਰ ਫੈਸਟੀਵਲ ਸੀਜ਼ਨ ਤਿਆਰ ਹੈ, ਇੱਧਰ ਇਦਾਂ ਦੇ ਸੂਟ ਨਾਲ ਦੁਪੱਟਾ ਤਿਆਰ ਹੈ। ਹੈਂ, ਇਦਾਂ ਦੇ ਜਲਵੇ। ਆ ਦੇਖ ਸੂਟ, ਆ ਪੀਸ ਦਿਖਾਉਣ ਲੱਗਾ ਇੱਧਰ। ਪਹਿਲੀ ਗੱਲ ਉਹ ਬਾਈ ਤੂੰ ਇੱਧਰ ਗੱਲ ਸੁਣ ਮੇਰੀ ਪਹਿਲਾਂ।
4-4 ਹਜ਼ਾਰ।
ਆ ਨੇੜੇ ਕਰਕੇ ਕੰਮ ਦਿਖਾ ਹੈਂਡ ਵਰਕ ਦਾ, ਉਹ ਘੇਰਾ ਦਿਖਾ ਹੈਂਡ ਵਰਕ ਦਾ, ਇੱਧਰ ਬਾਜੂ ਦਿਖਾ, ਇੱਧਰ ਮੇਰੇ ਵੱਲ ਕੈਮਰਾ ਕਰ। ਮੇਰੇ ਭੈਣ ਭਰਾਵੋ, ਇਹ ਸਾਰੀਆਂ ਮੇਰੀਆਂ ਭੈਣਾਂ ਆਈਆਂ ਦੂਰੋਂ ਦੂਰੋਂ ਕੱਪੜਾ ਲੈਣ ਵਾਸਤੇ। ਆਪਾਂ ਇਹਨਾਂ ਦੇ ਸਾਹਮਣੇ ਵੀਡੀਓ ਤਾਂ ਬਣਾਉਂਦੇ ਆ, ਜੋ ਰੇਟ ਆਪਾਂ ਕਹਿੰਦੇ ਆ ਦੇ ਦਿੰਦੇ ਆ। ਆਹ ਸੂਟ ਨਾ 4000 ਨਾ 4500। ਭਾਜੀ ਜਿੰਨੇ ਡਿਜ਼ਾਈਨ ਦਿਖਾਵਾਂਗਾ ਸਾਰੇ ਹੀ 1500।
1500 ਰੁਪਏ ਸੂਟ ਆਹ।
ਆ ਦੇਖੀ ਚੱਲੋ।
ਆਹ ਦੇਖੋ, ਜਿਹੜੇ ਬਾਜ਼ਾਰ 'ਚ 4-4 ਹਜ਼ਾਰ ਦੇ, ਬਾਬੇ ਦੀ ਹੱਟੀ ਤੇ 15-1500 'ਚ।
ਆ ਇੱਧਰ ਦੇਖੋ, ਇੱਧਰ ਆ ਪੀਸ ਨੇੜੇ ਕਰਕੇ ਹਰ ਸੂਟ ਦਾ ਕੈਮਰਾ ਜ਼ੂਮ ਕਰਦੇ, ਘੇਰਾ ਗਲਾ ਨੇੜੇ ਕਰਕੇ ਬਾਈ ਦਿਖਾ ਦੇ। ਇਹ ਮੈਂ ਚੈਲੰਜ ਕਰ ਰਿਹਾ, 1500 ਚ ਕਿਤੇ ਨਹੀਂ ਮਿਲਣੇ। ਤੁਸੀਂ ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ, ਨਾ ਕਰਾਓ, ਕਿਉਂਕਿ ਇਦਾਂ ਦੇ party wear suit pure crepe ਦੇ ਹੈਂ, ਇਦਾਂ ਦੇ ਸੂਟ ਕੌਣ ਦੇ ਦੂ 1500 ਚ?
ਹਾਂਜੀ।
ਕਿਤੇ ਨਹੀਂ ਮਿਲਣਾ।
ਬਾਬਾ ਹੀ ਦੇ ਸਕਦਾ Jalndhar 'ਚ ਬਹਿ ਕੇ ਬੱਸ ਅੱਡੇ ਦੇ ਸਾਹਮਣੇ।
ਆ ਦੇਖੀ ਚੱਲੋ ਸੂਟ ਹੁਣ, ਇੱਕ ਇੱਕ ਸੂਟ। ਆਏ ਹਾਏ ਹਾਏ ਹਾਏ, ਆ ਦੇਖੋ ਨਾ ਪੀਸ ਬਣੇ ਹੋਏ। ਆਹ ਦੇਖੋ ਸੂਟ, ਫਰੰਟ ਘੇਰਾ, ਬੈਕ ਘੇਰਾ, ਆਹ ਦੁਪੱਟਾ 1500।
ਦੇਖੋ, ਜਿਹਨੇ ਵਿਆਹ ਸ਼ਾਦੀ ਦਾਜ ਦਾ ਕੱਪੜਾ ਲੈਣਾ ਨਾ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੱਖ ਰੁਪਏ ਲੈਣਾ, ਬਾਬੇ ਹੱਟੀ ਤੇ 30 35 ਹਜ਼ਾਰ 'ਚ ਮਿਲ ਜਾਣਾ।
ਆ ਇਦਾਂ ਦੇਖੋ, ਚਨੌਨ ਦੇ ਦੁਪੱਟਿਆਂ ਨਾਲ ਹੈਂਡ ਵਰਕ ਦੇਖੋ।
ਸੋ ਦਾਜਬਰੀ ਵਾਲਿਆਂ ਦੇ ਵੀ ਵੱਡੇ ਫਾਇਦੇ ਹੋ ਰਹੇ ਫੇ।
ਭਾਜੀ, ਹਰ ਭੈਣ ਭਰਾ ਦਾ ਵੱਡਾ ਫਾਇਦਾ, ਸਭ ਤੋਂ ਵੱਡਾ ਫਾਇਦਾ ਕੀ ਹੈ? ਜਿਹੜਾ ਕੱਪੜਾ ਨਾ ਵਿਕੇ ਵਾਪਸੀ। ਉਹ ਐਦਾਂ ਦੇ 5-5 ਹਜ਼ਾਰ ਵਾਲੇ ਸੂਟ ਵੀ 15-1500 ਕਰਤੇ ਆ।
ਹਾਂਜੀ, ਆ ਮੋਰਾਂ ਦਾ ਬੜਾ ਰੌਲਾ ਬਾਜ਼ਾਰ 'ਚ ਅੱਜ ਕੱਲ੍ਹ ਚੱਲਦਾ।
ਉਹ ਭਾਜੀ, ਮੋਰ ਤਾਂ ਰੋਲ ਤਾਂ।
ਇਹ ਰੇਟ ਦੱਸੋ ਨਾ ਕੀ ਹੈ ਇਹਦਾ?
ਭਾਜੀ, 500 ਰੁਪਏ ਦਾ ਸੂਟ।
ਸੋ ਆਹ ਦੇਖੋ ਮੋਰਾਂ ਵਾਲਾ ਸੂਟ, ਜਿਹੜੇ ਬਾਜ਼ਾਰ 1695, 1895, ਬਾਬੇ ਦੀ ਹੱਟੀ ਤੋਂ 500 ਰੁਪਏ ਚ ਲੈ ਜਾਓ। ਮੋਰਾਂ ਵਾਲਾ ਸੂਟ ਸਿਰਫ 500 ਰੁਪਏ ਦਾ ਆ, ਐਵੇਂ ਕਿਸੇ ਚੱਕਰਾਂ ਨਾ ਪੈ ਜਾਓ। ਆਹ ਦੁਪੱਟੇ ਨਾਲ ਚੈੱਕ ਕਰ ਲਓ।
ਆਹ ਦੇਖੋ ਜਰਾ ਤੁਸੀਂ ਸੂਟ, ਕੰਮ ਦੇਖਿਆ ਕਿੱਦਾਂ ਦਾ ਕੀਤਾ ਹੋਇਆ?
ਹਾਂਜੀ।
ਆ ਇੱਧਰ ਦਿਖਾਓ ਹੈਂਡ ਵਰਕ, ਬਰਬਰੀ ਦੇ ਸੂਟ ਲੱਦੇ ਹੋਏ ਸੂਟ ਨੇ, ਹੈਂਡ ਵਰਕ ਨਾਲ ਲੱਦੇ ਹੋਏ।
ਜੀ।
ਕੋਈ 3500 ਨਹੀਂ, ਕੋਈ 4000 ਨਹੀਂ, ਆ ਵੀ 1500। ਘੇਰਾ ਦਿਖਾ ਦੇ ਬਾਈ।
ਹਾਂਜੀ।
ਇੱਕ ਇੱਕ ਸੂਟ ਦਾ ਜਲਵਾ ਆ, ਜਲਵਾ ਬਾਬੇ ਦੀ ਹੱਟੀ ਤੇ। ਐਦਾਂ ਦੇ designer piece, full pure original, 1500।
1500 ਜੇ ਵੀ।
ਆਹ ਦੇਖੋ ਪੀਸ, ਇੱਕ ਇੱਕ ਸੂਟ ਹੈਵੀ ਤੋਂ ਹੈਵੀ। ਉਹ ਬਾਈ ਜੀ, ਦੁਕਾਨ ਦਾ ਰੇਟ ਗਾਹਕ ਦੇਖ ਕੇ ਲਾ ਰਹੇ ਆ ਤੇ ਅਸੀਂ ਹੋਲਸੇਲ ਲਾ ਰਹੇ ਆ।
ਹਾਂਜੀ।
ਆ ਕੰਮ ਦਿਖਾਓ ਨੇੜੇ ਕਰਕੇ ਜਰਾ, ਹੈਂਡ ਵਰਕ ਦਿਖਾ ਲੱਡੂ, ਹੱਥ ਲਾ ਜਰਾ, ਹੈਂਡ ਵਰਕ ਦੱਸ ਕਿੱਥੇ ਕਿੱਥੇ।
ਕੋਈ ਕਹਿੰਦਾ ਸੂਟ ਨਾਲ ਸੂਟ ਫ੍ਰੀ, ਕੋਈ ਕਹਿੰਦਾ ਸੂਟ ਨਾਲ ਟੈਚੀ ਫ੍ਰੀ, ਕੋਈ ਕਹਿੰਦਾ ਸੂਟ ਨਾਲ ਡਿਨਰ ਸੈੱਟ ਫ੍ਰੀ।
ਉਹ ਭਾਜੀ, ਤੁਹਾਡਾ ਇਧਰੋਂ ਕੰਨ ਫੜ ਕੇ ਅਗਲੇ ਇੱਧਰ ਲਾ ਰਹੇ ਆ। ਆਹ ਸੂਟ ਹੁਣ 1500 ਦਾ ਹੈ, ਇਹਦੇ ਨਾਲ ਟੈਚੀ ਮੈਂ ਵੀ ਦੇਣਾ 500 ਦਾ ਟੈਚੀ ਹੈ, ਸੂਟ 3500 ਲਾ ਦਾਂਗਾ। ਅਗਲੇ ਨੇ ਲੈ ਸਾਨੂੰ ਟੈਚੀ ਦਿੱਤਾ ਤੇ ਤੁਹਾਨੂੰ ਇਹ ਨਹੀਂ ਪਤਾ ਲੱਗਾ ਵੀ ਤੁਹਾਡੀ ਜੇਬ ਹੀ ਛਿੱਲ ਕੇ ਦਿੱਤਾ। ਆਪਾਂ ਕਿਸੇ ਨੂੰ ਬੇਵਕੂਫ ਨਹੀਂ ਬਣਾਉਣਾ ਭਾਜੀ, ਸਿੱਧਾ ਫਾਇਦਾ ਕਰਨਾ, ਠੀਕ ਹੈ।
ਸਿੱਧਾ ਫਾਇਦਾ ਕਰ ਦੇਣਾ। ਆਹ ਦੇਖੋ 35-3500 ਵਾਲੇ, 4-4 ਹਜ਼ਾਰ ਵਾਲੇ ਸੂਟ ਬਾਬੇ ਦੀ ਹੱਟੀ ਤੇ, ਜਿਹੜੇ ਤੁਹਾਨੂੰ ਅਸੀਂ 1500 ਦੇ ਦੇਣੇ ਅੱਜ।
ਆ ਬਾਈ ਜੀ, ਮੈਂ ਤੁਹਾਨੂੰ ਸੂਟ ਦਿਖਾ ਰਿਹਾ ਨਾ ਜਰਾ, ਇਹਦੇ ਨਾਲ ਟੈਚੀ ਨੂੰ ਛੱਡੋ, ਇਹਨਾਂ ਆਪਾਂ ਸਕੂਟਰੀ ਵੀ ਫ੍ਰੀ ਕਰ ਸਕਦੇ ਆ।
ਹਾਂਜੀ।
ਸੂਟ 5500 ਦਾ ਹੈ, ਠੀਕ ਹੈ, ਹੈਗਾ 1500 ਦਾ, 40,000 ਦੀ ਸਕੂਟਰੀ ਹੈ, ਠੀਕ ਹੈ।
ਹਾਂਜੀ। ਹਾਂ।
20 ਸੂਟ ਵੇਚੇ, ਪੈਸੇ ਪੂਰੇ।
ਹਾਂਜੀ।
ਅਗਲੇ ਕਹਿੰਦਾ ਸਾਨੂੰ ਸਕੂਟਰੀ ਮਿਲ ਗਈ। ਓ ਯਾਰ, ਕਿਹੜੇ ਕੰਮ 'ਚ ਪਏ ਹੋ? ਭੈਣਾਂ ਭਰਾਵਾਂ ਦਾ ਫਾਇਦਾ ਕਰੋ। ਪਹਿਲਾਂ ਹੀ ਹਾੜਾਂ ਨੇ ਇੰਨੀ ਮਾਰ ਮਾਰਤੀ ਹੈ ਲੋਕਾਂ ਨੂੰ। ਆਹ ਦੇਖ ਤਾਂ ਸਲਵਾਰ ਦੇ ਪੌਂਚੇ ਹੈਂ, ਕੰਮ ਦੇ ਕੀਤਾ ਹੋਇਆ, ਹੈਂਡ ਵਰਕ ਲੱਦਿਆ ਹੋਇਆ ਸੂਟ 1500 ਦੇਣਾ ਆਪਣੀਆਂ ਭੈਣਾਂ ਲਈ। ਕੰਮ ਕੀ ਹੈ ਵੀ ਆਪਾਂ ਕਿਸੇ ਨੂੰ ਬੇਵਕੂਫ ਨਹੀਂ ਬਣਾਉਣਾ। ਆਹ ਦੇਖ piece, pure natural crepe, sequence work ਦਾ ਕੰਮ। ਆਹ ਦੇਖੋ ਪੀਸ ਬਾਈ, ਇੱਕ ਇੱਕ ਸੂਟ ਜਲਵਾ ਦੇ ਰਹੇ ਆ।
ਜੇ ਕਿਸੇ ਨੇ ਆਨਲਾਈਨ ਮੰਗਾਉਣਾ ਹੋਵੇ?
ਆਨਲਾਈਨ ਭਾਜੀ ਸਰਵਿਸ ਨਹੀਂ ਹੈਗੀ, ਠੀਕ ਹੈ ਨਾ, ਓਨਲੀ ਫॉर ਵਿਜ਼ਿਟ ਹੈ।
ਆਉਣਾ ਪੈਣਾ ਇੱਥੇ।
ਭਾਜੀ, ਗੱਲ ਪਤਾ ਕੀ ਹੈ, ਆਪਾਂ ਲੁੱਕ ਕੇ ਵੀਡੀਓ ਨਹੀਂ ਪਾਉਂਦੇ। ਆਨਲਾਈਨ ਦਾ ਕੰਮ ਕੀ ਹੈ ਵੀ ਇਕੱਲੇ ਬਹਿ ਕੇ ਵੀਡੀਓ ਪਾਈ, ਆਨਲਾਈਨ ਤੇ ਵੇਚਤਾ। ਆ ਹੁਣ ਜਿੰਨੀਆਂ ਭੈਣਾਂ ਆ ਰਹੇ ਆ, ਭੈਣ ਭਰਾ ਆ ਰਹੇ ਆ, ਆਪਾਂ ਤਾਂ ਨਾਲ ਹੀ ਦੇਣਾ ਕੱਪੜਾ, ਆਪਾਂ ਰੱਖਣਾ ਥੋੜੀ ਹੈ।
ਹਾਂ। ਸੋ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਕਿੰਨੇ ਕੁ ਪੈਸੇ ਚਾਹੀਦੇ ਬਾਬੇ ਦੇ ਹੱਟੀ ਦੇ?
ਭਾਜੀ, ਉਹ ਉਹਨਾਂ ਦੀ ਆਪਣੀ ਡਿਮਾਂਡ ਹੈ ਕਿੰਨੇ 'ਚ ਕੰਮ ਸ਼ੁਰੂ ਕਰਨਾ ਹੈ। ਜਦ ਅਸੀਂ ਛਿੱਲ ਲਾਉਣੀ ਨਹੀਂ ਤਾਂ ਹੀ ਸਸਤਾ ਦੇਣ ਦੇ ਆ। ਆ ਦੇਖ ਲਓ ਸੂਟ, ਪੱਫ ਦਾ ਕੰਮ ਕੀਤਾ ਹੋਇਆ, ਆ ਇੱਕ ਇੱਕ ਸੂਟ ਮੈਂ ਜਲਵਾ ਦਿਖਾ ਰਿਹਾ, ਕੋਈ ਸੂਟ ਵੀ ਇਦਾਂ ਦਾ ਨਹੀਂ ਜਿਹੜਾ ਬਾਜ਼ਾਰ 'ਚ 3500 4000 ਤੋਂ ਘੱਟ ਹੋਵੇ।
ਹਾਂਜੀ।
ਪਰ ਆਪਾਂ ਕਿੰਨਾ ਦੇ ਰਹੇ ਆ?
1500 ਰੁਪਏ ਚ।
ਤੇ ਫਿਰ ਤੁਸੀਂ ਹਿਸਾਬ ਲਾ ਲਓ ਵੀ ਕਿੱਥੇ ਤੱਕ ਲੁੱਟ ਆ ਬਾਜ਼ਾਰ ਦੀ।
ਇਹਦਾ 60-60% ਡਿਸਕਾਊਂਟ ਹੋ ਗਿਆ ਇੱਕ ਕਿਸਮ ਦਾ।
ਭਾਜੀ ਆ ਦੇਖੋ, ਆ ਪੀਸ ਬਾਜ਼ਾਰ 'ਚ 3000 ਤੋਂ ਘੱਟ ਹੋਲਸੇਲ ਨਹੀਂ ਹੈਗਾ ਜਿਹੜਾ ਮੇਰੇ ਹੱਥ 'ਚ ਹੈ। ਆ ਦੇਖੋ ਪੀਸ ਬਣਿਆ ਹੋਇਆ।
1500 ਦੇਣਾ ਇਹ ਵੀ।
ਆਪਾਂ 1500 ਦੇਣਾ।
ਆ ਵੀ ਦੇਖੋ, ਜਿਹਨੇ ਵਿਆਹ ਸ਼ਾਦੀ ਲਈ, ਦਾਜ ਬਰੇ ਲਈ, ਆਪਣੇ ਪਾਉਣ ਲਈ ਪਾਉਣਾ, ਦੇਖੋ।
ਐਦਾਂ ਦੇ ਦੁਪੱਟੇ ਆ ਭਾਜੀ, ਦੇਖੋ ਥੱਲੇ ਵਾਲੇ ਸੂਟ ਦੇ ਇਦਾਂ ਦੇ ਦੁਪੱਟੇ ਫੋਰ ਸੈੱਟ ਕੱਢੇ ਹੋਏ।
ਹਾਂਜੀ।
ਹੈ, ਇੱਕ ਇੱਕ ਸੂਟ 1500 ਕਰਤਾ। ਆਹ ਦੇਖੋ ਡਿਜ਼ਾਈਨਰ ਚੀਜ਼ਾਂ, ਆਹ ਦੇਖੋ ਪੀਸ।
ਦੇਖੋ
ਇੱਕ ਇੱਕ ਸੂਟ ਭਾਜੀ ਜਲਵੇ ਤੇ ਇੱਕ ਅੱਧਾ ਸੂਟ ਨਹੀਂ ਹੈਗਾ।
ਹਾਂ,
ਤੁਸੀਂ ਦੱਸੋ ਲੈਣੇ ਕਿੰਨੇ ਆ ਐਦਾਂ ਦੇ ਪੀਸ?
ਜੋ ਰੇਟ ਬੋਲ ਰਹੇ ਹੋ, ਜੇ ਕਿਸੇ ਨੇ ਲੈਣਾ ਤਾਂ ਹੁਣ ਹੀ ਲੈ ਸਕਦਾ ਫੇ।
ਮੈਂ ਦੇ ਰਿਹਾ ਭਾਜੀ ਹੁਣੇ ਹੀ।
ਇਹ ਦਊਂਗੇ ਤੁਸੀਂ ਜੋ ਰੇਟ ਕਹਿ ਰਹੇ ਹੋ?
ਆ ਜਿਨ੍ਹਾਂ ਨੂੰ ਚਾਹੀਦਾ ਲੈ ਜਾਓ ਭਾਈ, ਆਪਾਂ ਤਾਂ ਹੁਣੇ ਹੀ ਕਹਿ ਰਹੇ ਆ। ਆ ਲੋ, ਹੁਣ ਤੁਸੀਂ ਉਹ 5 ਦਿਨਾਂ ਬਾਅਦ ਅਸੀਂ ਵੀਡੀਓ ਦੇਖੀ ਸੀ, ਉਹ ਕੰਮ ਨਹੀਂ ਅਸੀਂ ਕਰ ਪਾਉਣਾ। ਇਦਾਂ ਦੇ 4-4 ਹਜ਼ਾਰ ਵਾਲੇ ਸੂਟ ਵੀ 1500 ਕਰਤੇ ਹੋਏ ਆ ਭਾਜੀ। ਗੱਲਾਂ ਨਹੀਂ ਕਰਦੇ, ਰੇਟਾਂ ਜੀ।
ਹਾਂਜੀ। ਸੋ ਮੈਂ ਦੇਖ ਰਿਹਾ ਦੁਪੱਟੇ ਵੀ ਪੂਰੇ ਡਿਜ਼ਾਈਨਰ ਬੁਟੀਕ ਪੀਸ ਹੈਗੇ ਆ।
ਆਹ ਦੇਖੋ ਭਾਜੀ, ਇਹ ਪੀਸ ਤੇ ਕੰਮ ਦੇਖੋ, ਜਲਵਾ ਦੇ ਉਹ ਦੁਪੱਟਾ, ਹਾਏ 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 ਹਾਏ, ਹੈਂ,
ਫੁੱਲਾਂ ਵਾਲਾ ਦੁਪੱਟਾ ਆ ਗਿਆ। ਰੇਟ ਇਹਦਾ 4000 ਆ ਬਾਜ਼ਾਰ 'ਚ, ਪਰ ਬਾਬੇ ਦੀ ਹੱਟੀ ਨੇ ਇਹ ਵੀ 1500 'ਚ ਹੀ ਦੇ ਦੇਣਾ।
ਆਹ ਦੇਖੋ ਪੀਸ ਭਾਜੀ, ਇੱਕੋ ਹੀ ਰੇਟ, ਇੱਕੋ ਹੀ ਦੁਕਾਨ, ਬਾਬੇ ਦੀ ਹੱਟੀ। ਆਹ ਦੇਖੋ ਸਲਵਾਰ ਦੇ ਪੌਂਚੇ, ਆਹ ਦੇਖੋ ਫਰੰਟ ਕੱਢਿਆ ਸ਼ਰਟ ਤੇ।
ਹਾਂਜੀ, ਕਿੰਨਾ ਲਗਜ਼ਰੀ ਕੰਮ ਕੀਤਾ ਹੈ।
ਭਾਜੀ ਦੁਪੱਟਾ ਨਾਲ 1500।
ਇਹ ਵੀ 1500 ਚ। ਆ ਦੇਖੋ, ਮੈਂ ਪੂਰਾ ਠੋਕ ਕੇ ਚੈਲੰਜ ਕਰਦਾ, ਬਹੁਤ ਦੁਕਾਨਾਂ ਤੇ ਜਾਂਦੇ ਆ, ਇਹ 35-3500, 4-4 ਹਜ਼ਾਰ ਵਾਲੇ ਸੂਟ ਆ ਜਿਹੜੇ ਬਾਬੇ ਦੀ ਹੱਟੀ ਤੇ 15-1500 ਤੇ ਜਾਂਦੇ ਆ।
ਹਾਂਜੀ, ਆਹ ਦੇਖੋ ਬਲੈਕ ਸੂਟ ਭਾਜੀ, ਬਲੈਕ ਬਿਊਟੀ, ਕੰਮ ਦੇਖੋ। ਆਹ ਲੋ ਸਲਵਾਰ ਦੇ ਪੌਂਚੇ ਭਾਜੀ, ਦੁਪੱਟਾ ਨਾਲ ਵਿਦ ਕਢਾਈ, ਲੈਸਾ ਲੱਗਿਆ ਹੋਇਆ, ਰੇਟ 1500।
ਹਾਂਜੀ, ਮਤਲਬ ਰੇਟ ਸਾਰੇ ਹੈਗੇ 500, 700, 800, 1000, 2000, 2500, 5000।
ਭਾਜੀ ਹਰ ਰੇਂਜ ਖੋਲ ਰਹੇ ਆ ਇਸ ਟਾਈਮ ਆਪਾਂ। ਜਲੰਧਰ ਬੱਸ ਅੱਡੇ ਦੇ ਸਾਹਮਣੇ ਨੰਬਰ ਹੈ 9888804723। ਸੇਲ ਲੱਗੀ ਪਈ ਆ, 250 ਰੁਪਏ ਚ ਕਰਤਾ, 1000 ਵਾਲਾ ਸੂਟ ਤੁਹਾਨੂੰ ਦਿਖਾ ਵੀ ਦਿੱਤਾ।
ਸੋ ਇਹ ਸਾਰਾ ਹਫਤਾ ਇੱਦਾਂ ਫਾਇਦਾ ਹੋਊਗਾ ਐਤਵਾਰ ਤੱਕ।
ਪੂਰਾ ਇੱਕ ਹਫਤਾ ਭਾਜੀ ਰੇਟਾਂ ਦੀ ਨੇਰੀ ਬੰਨਦੀ ਆ। ਪੀਸ ਦੇਖੀ ਚੱਲੋ, ਰੂਹ ਖੁਸ਼ ਹੋ ਜਾਏਗੀ। ਇੰਨੇ ਸੂਟ, ਇੰਨੇ ਡਿਜ਼ਾਈਨ, ਇੱਕੋ ਛੱਤ ਹੇਠਾਂ। ਰੇਟ ਫਿਰ ਕੀ ਹੈ? 1500।
ਦੇਖੋ, ਇਹ ਸਾਰਾ ਹੀ ਹਫਤਾ ਬਹੁਤ ਵੱਡੇ ਤੁਹਾਡੇ ਫਾਇਦੇ ਹੋਣੇ ਆ।
ਹਾਂਜੀ,
ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਐਤਵਾਰ ਤੱਕ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਛੋਟੇ ਦੁਕਾਨਦਾਰੋਂ, ਵਿਆਹ ਸ਼ਾਦੀ ਦਾਜ ਦੇ ਕੱਪੜਾ ਲੈਣਾ ਤੇ ਬਾਬੇ ਦੀ ਹੱਟੀ ਤੇ ਆ ਜਾਓ ਹੁਣ।
ਆਹ ਦੇਖੋ ਪੀਸ, ਸਲਵਾਰ ਦੇ ਪੌਂਚੇ ਦੇਖੋ, ਆਹ ਦੇਖੋ ਪੀਸ, ਸ਼ਰਟ ਦੇਖੋ ਭਾਜੀ। ਭਾਜੀ 1500 ਚ ਓਪਨ ਚੈਲੰਜ ਕਰਤਾ ਆ ਹਰ ਸੂਟ ਦਾ।
ਸੂਟ ਨਹੀਂ ਮੁੱਕਣੇ, ਵੀਡੀਓ ਮੁੱਕ ਜਾਣੇ ਉਧਰ।
ਮੈਂ ਕਿਹਾ ਦੇਖੀ ਚੱਲੋ ਤੁਸੀਂ। ਆਹ ਦੇਖੋ ਪੀਸ, ਪਿਓਰ ਸ਼ਿਮਰ ਦੇ ਉੱਪਰ ਗਲਾਸ, ਕਲਾਸ ਆਈਟਮ ਆ।
1500।
ਇਹ ਵੀ 1500 ਭਾਜੀ। 35 35 40 40% ਵਾਲੇ ਰੇਟ ਕੋਈ ਨਹੀਂ ਇੱਥੇ, ਸਿਰਫ ਹੋਣਾ ਹੀ ਫਾਇਦਾ ਆ ਭੈਣਾਂ ਭਰਾਵਾਂ ਦਾ।
ਇੱਕ ਅੱਧਾ ਸੂਟ ਨਹੀਂ ਭਾਜੀ।
ਇਹ ਮੈਨੂੰ ਲੱਗਦਾ ਨਹੀਂ ਤੁਸੀਂ ਬਚਾਉਂਗੇ ਇਹਦੇ ਵਿੱਚੋਂ।
ਭਾਜੀ, ਬਚਾਉਣਾ ਕੀ ਆਪਾਂ? ਕਿੰਨੇ ਸੂਟ ਦਵਾਂ ਭਾਜੀ, ਕਿੰਨੇ?
ਹਾਂਜੀ।
ਡਿਜ਼ਾਈਨਾਂ ਦੀ ਗਿਣਤੀ ਮੁੱਕ ਜੂ।
ਦੇਖੋ, ਨਵਾਂ ਨਵਾਂ ਮਾਲ ਆਇਆ, ਨਵਾਂ ਹੀ ਸਟਾਕ ਆਇਆ, ਰੇਟ ਵੀ ਤੁਸੀਂ ਘੱਟ ਕਰਕੇ ਦੱਸੀ ਜਾਂਦੇ ਹੋ।
ਭਾਜੀ, ਸਾਰੀ ਆਪਣੀ ਮੈਨੂਫੈਕਚਰਿੰਗ ਆ। ਮੈਂ ਤੁਹਾਡੇ ਅੱਗੇ ਪੀਸ ਇੱਦਾਂ ਹੀ ਰੱਖ ਰਿਹਾ, ਚੈੱਕ ਕਰੋ।
ਹਾਂਜੀ।
ਆ ਪੀਸ ਖੋਲ ਕੇ ਦਿਖਾ ਯਾਰ ਮਾੜਾ ਜਿਹਾ।
ਸੋ ਆਹ ਦੇਖੋ, ਆਹ ਤੁਸੀਂ ਸ਼ਰਟ ਚੈੱਕ ਕਰ ਲਓ।
ਆ ਸਲਵਾਰ ਚੈੱਕ ਕਰੋ।
ਉਧਰ ਸਲਵਾਰ ਚੈੱਕ ਕਰ ਲਓ। ਆਹ ਦੇਖੋ, ਫੇਰ ਤੁਹਾਨੂੰ ਦੁਪੱਟਾ ਵੀ ਦਿਖਾ ਦਿੰਦੇ ਆ। ਇਹ ਵੀ ਸੂਟ 1500 ਰੁਪਏ 'ਚ ਹੀ ਦੇਣਾ, ਜਿਹੜਾ ਬਾਜ਼ਾਰ 'ਚ 4000 ਦਾ।
ਇਹ ਵੀ 1500 ਚ ਹੀ ਦੇਣਾ, ਆ ਵੀ 1500 ਚ ਦੇਣਾ। ਆ ਪੀਸ ਦੇਖੋ, ਆ ਲੋ, ਆ ਲੋ।
15 1500 ਸਾਰੇ।
ਆ ਲੋ। ਆ ਲੋ, ਆ ਲੋ, ਆ ਵੀ ਲੋ, ਆ ਵੀ ਆ। ਦੇਖੋ ਤਾਂ ਸਹੀ, ਪੂਰੇ ਪੰਜਾਬ ਦੇ ਧਮਾਕੇ। 5-5, 6-6 ਹਜ਼ਾਰ ਵਾਲੇ ਸੂਟ ਦੇ ਦਿੱਤੇ ਆ 15-1500। ਗੱਲਾਂ ਥੋੜੀ ਕਰ ਰਹੇ ਆ ਭਾਜੀ, ਫਾਇਦਾ ਕਰ ਰਹੇ ਆ। ਕਿੰਨੇ ਸੂਟ ਚਾਹੀਦੇ ਆ? ਹੈਂਡ ਨਾਲ ਲੱਦੇ ਹੋਏ ਸੂਟ ਦੇ ਰਹੇ ਆ 15-1500 ਰੁਪਏ। ਦਾਜ ਪਰੀ ਵਾਸਤੇ ਸੁਨਹਿਰੀ ਮੌਕਾ, ਇੱਕ ਤੋਂ ਇੱਕ ਹੈਵੀ ਤੋਂ ਹੈਵੀ ਸੂਟ ਲੈ ਜਾਓ।
ਇਹਦਾ ਢੇਰ ਲਾ ਤੁਸੀਂ 5-5 ਹਜ਼ਾਰ ਵਾਲੇ ਸੂਟਾਂ ਦਾ ਦੇਣਾ ਤੁਸੀਂ 1500 ਚ ਕਹਿੰਦੇ ਹੋ।
1500 ਚ। ਬਾਕੀ ਜਲਦੀ ਕਰੋ, ਬਾਬੇ ਰੇਟ ਤੇ ਆ ਜਾਓ, ਵੱਡਾ ਫਾਇਦਾ ਹੋਣ ਜਾ ਰਿਹਾ। ਆਪਣੇ ਭੈਣਾਂ ਭਰਾਵਾਂ ਨੂੰ ਇੱਕੋ ਹੀ ਗੱਲ ਕਹਾਂਗੇ, ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ, ਹਰ ਰੇਂਜ ਇੱਥੇ ਹੈ। ਤੇ ਇੱਕ ਗੱਲ ਹੋਰ, ਜਿਹੜੇ ਭੈਣ ਭਰਾ ਰਸ਼ ਜ਼ਿਆਦਾ ਹੋਣ ਦੀ ਖਾਤਰ ਜਲਦੀ ਕਾਹਲੀ 'ਚ ਵਾਪਸ ਮੁੜ ਜਾਂਦੇ, ਕਹਿੰਦੇ ਵੀ ਸਾਨੂੰ ਮਿਲਿਆ ਨਹੀਂ, ਥੋੜਾ ਟਾਈਮ ਕੱਢ ਕੇ ਆਇਆ ਕਰੋ, ਉਹਦੇ ਲਈ ਮੈਂ ਮਾਫੀ ਮੰਗਦਾ, ਕਿਉਂਕਿ ਜਿੰਨੇ ਭੈਣ ਭਰਾ ਮੇਰੇ ਕੋਲ ਆ ਰਹੇ ਆ, ਅਸੀਂ ਜਿੰਨਾ ਵੱਧ ਤੋਂ ਵੱਧ ਕਸਟਮਰ ਅਟੈਂਡ ਕਰ ਸਕਦੇ ਆ, ਉਹ ਕਰ ਰਹੇ ਆ। ਤੇ ਜੇ ਕੋਈ ਭੈਣ ਭਰਾ ਨਾਰਾਜ਼ ਹੋ ਕੇ ਜਾਂਦਾ, ਭਾਈ ਦੁਬਾਰਾ ਆਓ, ਤੁਹਾਡੀ ਦੁਕਾਨ ਆ, ਪਰ ਖੁੱਲਾ ਟਾਈਮ ਕੱਢ ਕੇ ਆਓ, ਕਿਉਂਕਿ ਰਸ਼ ਹੁੰਦਾ ਭਾਜੀ। ਠੀਕ ਹੈ ਜੀ, ਤੇ ਮਿਲਦੇ ਆ ਅਗਲੀ ਵੀਡੀਓ। ਸਤਿ ਸ੍ਰੀ ਅਕਾਲ ਜੀ। ਨੰਬਰ ਹੈ 9888804723।
ਇਹ ਸਾਰਾ ਹੀ ਹਫਤਾ ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤਾਂ ਵੱਡੇ ਫਾਇਦੇ। ਸੋ ਆ ਜਾਓ ਬਾਬੇ ਦੀ ਹੱਟੀ, ਬੱਸ ਅੱਡੇ ਸਾਹਮਣੇ। 250-250 ਸੂਟ, 350, 500, 1000, 2000, 2500 ਤੱਕ ਸਾਰੀ ਵੈਰਾਈਟੀ ਖੋਲਤੀ ਆ। ਵੱਡੇ ਫਾਇਦੇ ਹੋਣੇ ਆ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਲੁਧਿਆਣੇ ਜਾਣ ਦੀ ਲੋੜ ਨਹੀਂ, ਅੰਬਾਲੇ ਜਾਣ ਦੀ ਲੋੜ ਨਹੀਂ, ਨਵੇਂ ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ। ਭਾਵੇਂ ਇੱਕ ਇੱਕ ਸੂਟ ਲੈ ਜਾਓ, ਜਿੰਨਾ ਵਿਕ ਗਿਆ ਪ੍ਰੋਫਿਟ ਤੁਸੀਂ ਰੱਖ ਲਿਓ, ਜਿਹੜਾ ਨਹੀਂ ਕੱਪੜਾ ਵਿਕਿਆ ਸਾਨੂੰ ਵਾਪਸ ਦੇ ਦਿਓ, ਇੱਥੇ ਤੱਕ ਦੀ ਗਾਰੰਟੀ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Jalandhar.